ਸੰਵਿਧਾਨ ਦਿਵਸ ਦੇ ਮੌਕੇ ਤੇ ਕਹਿੰਦੇ ਜੀ ਇੱਕ ਨਿਵੇਕਲੀ ਪਹਿਲ ਕਦਮੀ ਹੋਈ। ਨੌ ਹੋਰ ਭਾਸ਼ਾਵਾਂ ਦੇ ਵਿੱਚ ਸੰਵਿਧਾਨ ਦਾ ਉਲਥਾ ਕਰਕੇ ਜਾਰੀ ਕੀਤਾ ਗਿਆ, ਜਿਸ 'ਚ ਮਾਂ ਬੋਲੀ ਪੰਜਾਬੀ ਵੀ ਸ਼ਾਮਲ ਹੈ। ਸੰਵਿਧਾਨ ਦਿਵਸ ਉੱਤੇ ਨੌ ਨਵੀਆਂ ਭਾਸ਼ਾਵਾਂ ਦੇ ਵਿੱਚ ਸੰਵਿਧਾਨ ਨੂੰ ਜਾਰੀ ਕੀਤਾ ਗਿਆ। ਰਾਸ਼ਟਰਪਤੀ ਨੇ ਇਸ ਸਮਾਗਮ ਨੂੰ ਸੰਸਦ ਦੇ ਵਿੱਚ ਸੰਬੋਧਨ ਕੀਤਾ, ਜਿੱਥੇ ਸੱਤਾਧਾਰੀ ਧਿਰ ਨਾਲ ਵਿਰੋਧੀ ਧਿਰ ਤੇ ਹੋਰ ਨੁਮਾਇੰਦੇ ਹਾਜ਼ਰ ਸੀਗੇ। ਇਸ ਦੌਰਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸੰਵਿਧਾਨ ਨੂੰ ਨੌ ਨਵੀਆਂ ਭਾਸ਼ਾਵਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪੰਜਾਬੀ, ਮਲਿਆਲਮ, ਮਰਾਠੀ, ਨੇਪਾਲੀ ਹੈ, ਕਸ਼ਮੀਰੀ, ਤੇਲਗੂ, ਉੜੀਸਾ ਹੈ ਨਾ, ਇਸ ਤਰ੍ਹਾਂ ਨੌ ਦੇ ਕਰੀਬ ਭਾਸ਼ਾਵਾਂ ਨੇ ਜਿਨ੍ਹਾਂ 'ਚ ਇਹਨੂੰ ਜਾਰੀ ਕੀਤਾ ਗਿਆ। ਰਾਸ਼ਟਰਪਤੀ ਨੇ ਕਿਹਾ ਕਿ ਸੰਸਦ ਨੇ ਤਿੰਨ ਤਲਾਕ ਵਰਗੇ ਸਮਾਜਿਕ ਬੁਰਾਈ ਨੂੰ ਖਤਮ ਕਰਨ ਵਾਲੇ ਬਿੱਲ ਲਿਆਂਦੇ ਜੀ, ਧਾਰਾ ਤਿੰਨ ਸੌ ਸੱਤਰ ਦੀ ਪੈਰਵੀ ਕੀਤੀ ਰਾਸ਼ਟਰਪਤੀ ਨੇ ਕਿ ਜੀ ਇਹਦੇ ਨਾਲ ਏਕਤਾ ਵਾਲਾ ਰਾਹ ਖੁੱਲ੍ਹ ਗਿਆ ਜੀ। ਉਹਨਾਂ ਨੇ ਠੀਕ ਹੈ, ਪਤਾ ਹੁੰਦਾ ਕਿ ਜਿਵੇਂ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਰਾਜਪਾਲ ਨੇ ਬੋਲਣਾ ਹੋਵੇ ਤਾਂ ਜੋ ਲਿਖ ਦਿੱਤਾ ਜਾਂਦਾ ਉਹ ਬੋਲ ਦਿੱਤਾ ਜਾਂਦਾ, ਇਸ ਤਰ੍ਹਾਂ ਰਾਸ਼ਟਰਪਤੀ ਨੇ ਜੋ ਬੋਲਣਾ ਹੋਵੇ ਪਤਾ ਸੱਤਾਧਾਰੀ ਧਿਰ ਦੇ ਹਵਾਲੇ ਨਾਲ ਉਹ ਸਾਰਾ ਕੁਝ ਹੁੰਦਾ। ਜਿਹੜੇ ਅੰਗਰੇਜ਼ੀ ਤੋਂ, ਹਿੰਦੀ ਤੋਂ ਮਤਲਬ ਔਖਾਈ ਮਹਿਸੂਸ ਕਰਦੇ ਨੇ, ਉਹਨਾਂ ਦੇ ਲਈ ਆਪਣੇ ਸੰਵਿਧਾਨ ਨੂੰ ਪੜ੍ਹਨਾ, ਸਮਝਣਾ, ਉਹਦੇ ਤੇ ਚਰਚਾ ਕਰਨੀ ਹੋਰ ਆਸਾਨ ਹੋ ਜਾਏਗੀ। ਚਲੋ, ਜਾਰੀ ਕਰਨਾ ਤਾਂ ਸਵਾਗਤਯੋਗ ਹੈ ਜੀ, ਪਰ ਸੰਵਿਧਾਨ ਅਨੁਸਾਰ ਕੰਮ ਕਰਨਾ ਵੀ ਜ਼ਰੂਰੀ ਹੈ, ਉਹਦੇ ਵੱਲ ਵੀ ਪਹਿਲ ਕਦਮੀ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ।